ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Aawaz punjab di news channel ਤੇ ਮੈਂ ਤੁਹਾਡਾ ਆਪਣਾ ਨਰਿੰਦਰ ਸ਼ਰਮਾ। ਆਰਮੀ ਗਰਾਊਂਡ ਮੋਰਿੰਡਾ ਵਿਖੇ ਵਾਲੀਬਾਲ ਟੂਰਨਾਮੈਂਟ ਕਰਵਾਇਆ ਗਿਆ। ਮੁੱਖ ਮਹਿਮਾਨ ਵਜੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਵਿਸ਼ੇਸ਼ ਮੁੱਖ ਮਹਿਮਾਨ ਵਜੋਂ ਕੀਤੀ ਸ਼ਿਰਕਤ। ਤੇ ਹੁਣ ਖਬਰ ਵਿਸਤਾਰ ਦੇ ਨਾਲ ਦੱਸਦੇ ਹਾਂ। ਮਿਤੀ 5 ਨਵੰਬਰ 2025 ਮੋਰਿੰਡਾ, ਸਪੋਰਟਸ ਕਲੱਬ ਮੋਰਿੰਡਾ ਵੱਲੋਂ ਆਰਮੀ ਗਰਾਊਂਡ ਵਿਖੇ ਵਾਲੀਬਾਲ ਟੂਰਨਾਮੈਂਟ ਕਰਵਾਇਆ ਗਿਆ। ਕਲੱਬ ਦੇ ਪ੍ਰਧਾਨ ਪ੍ਰਿੰਸ ਸ਼ਰਮਾ ਨੇ ਦੱਸਿਆ ਕਿ ਇਸ ਟੂਰਨਾਮੈਂਟ ਦੇ ਵਿੱਚ ਮੁੱਖ ਮਹਿਮਾਨ ਵਜੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਟੂਰਨਾਮੈਂਟ ਦੇ ਵਿੱਚ ਪਹਿਲੇ ਨੰਬਰ ਤੇ ਮਡਵਾੜਾ ਟੀਮ ਅਤੇ ਦੂਜੇ ਨੰਬਰ ਤੇ ਸੈਕਟਰ 13 ਚੰਡੀਗੜ੍ਹ ਮਨੀ ਮਾਜਰਾ ਦੀ ਟੀਮ ਰਹੀ। ਪਹਿਲੇ ਨੰਬਰ ਤੇ ਰਹੀ ਟੀਮ ਨੂੰ 21,000 ਰੁਪਏ ਅਤੇ ਦੂਜੇ ਨੰਬਰ ਤੇ ਰਹਿਣ ਵਾਲੀ ਟੀਮ ਨੂੰ 11,000 ਰੁਪਏ ਰਾਸ਼ੀ ਅਤੇ ਟਰੋਫੀ ਦੇ ਨਾਲ ਸਨਮਾਨਿਆ ਗਿਆ। ਇਸ ਮੌਕੇ ਓਐਸਡੀ ਜਗਤਾਰ ਸਿੰਘ ਘੜੂਆਂ, ਵੀਰ ਦਵਿੰਦਰ ਸਿੰਘ ਬੱਲਾ ਮੈਂਬਰ ਕ੍ਰਿਕਟ ਅਪੈਕਸ ਐਸੋਸੀਏਸ਼ਨ ਪੰਜਾਬ, ਸ਼ਹਿਰੀ ਪ੍ਰਧਾਨ ਨਵਦੀਪ ਸਿੰਘ ਟੋਨੀ, ਨਗਰ ਕੌਂਸਲ ਪ੍ਰਧਾਨ ਜਗਦੇਵ ਸਿੰਘ ਭਟੋਆ, ਜਗਮੋਹਨ ਸਿੰਘ ਰੰਗੀਆਂ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਤੁਸੀਂ ਇਹ ਸਿੱਧੀਆਂ ਤਸਵੀਰਾਂ ਮੋਰਿੰਡੇ ਆਰਮੀ ਗਰਾਊਂਡ ਤੋਂ ਦੇਖ ਰਹੇ ਹੋ, ਜਿੱਥੇ ਕਿ ਸਪੋਰਟਸ ਕਲੱਬ ਮੋਰਿੰਡਾ ਵੱਲੋਂ ਇਹ ਪਹਿਲਾ ਵਾਲੀਬਾਲ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਟੀਮਾਂ ਨੇ ਭਾਗ ਲਿਆ ਅਤੇ ਪਹਿਲੇ ਅਤੇ ਦੂਜੇ ਨੰਬਰ ਤੇ ਰਹਿਣ ਵਾਲੀ ਟੀਮ ਨੂੰ 21,000 ਅਤੇ 11,000 ਦੀ ਰਾਸ਼ੀ ਦੇ ਨਾਲ ਸਨਮਾਨਿਆ ਗਿਆ। ਤੁਸੀਂ ਦੇਖਦੇ ਰਹੋ Aawaz punjab di news channel।
ਚਿੰਨ੍ਹਾਂ ਦੇ ਨਾਲ ਸਨਮਾਨ ਕੀਤਾ ਜਾ ਰਿਹਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੈ।
ਆਹ ਨਾਲ ਮਾਸਟਰ ਜੀ, ਮੈਂ ਪਹਿਲਾਂ ਦੱਸਿਆ ਵੀ ਵਾਲੀਬਾਲ ਦੀ ਦੁਨੀਆ ਦੇ ਵਿੱਚ ਬਹੁਤ ਖਿਡਾਰੀਆਂ ਨੂੰ ਕਹਿੰਦੇ ਪ੍ਰਮੋਟ ਕੀਤਾ ਹੁਣ ਤੱਕ। ਆਹ ਪਿਆਰ ਸਤਿਕਾਰ ਹੈ।
ਮੈਦਾਨ ਦੇ ਵਿੱਚ ਪਾਤੀ ਹੈ। ਲਓ ਸਾਹਮਣੇ ਸਿਰੇ ਦੀ ਸਮੈਸ਼ ਮੁੰਡਾ। ਕੋਲ ਖੇੜਾ ਚੰਗਾ, ਖੇਤ ਲਾਉਣਾ ਗੇੜਾ ਚੰਗਾ, ਹੁੰਦਾ ਜੰਗ ਦਾ ਨਿਬੇੜਾ ਚੰਗਾ, ਜੇ ਕੇਸ ਮੁੱਕ ਜੇ। ਪਰ ਅੱਜ ਧਰਤੀ ਮੇਰੇ ਪੰਜਾਬੀ ਵੀਰ ਮੋਰਿੰਡੇ ਦੀ ਆਏ ਹੁੰਦੇ ਆ, ਫੈਸਲੇ ਦੇ ਘਰ ਬੜੇ ਦੂਰ ਹੁੰਦੇ ਆ। ਔਰ ਉਹ ਨੌਜਵਾਨਾਂ, ਬੱਲੇ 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 ਬੱਲੇ। ਹਾਂ ਹਾਂ। ਲਓ ਬੱਲੇ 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 ਬੱਲੇ। ਆਓ ਬੱਲੇ, ਪੈਂਦੇ ਭੰਗੜੇ, ਪੈਂਦੀ ਧਮਾਲ। ਹੋ ਗਈ ਬੱਲੇ ਬੱਲੇ, ਹੋ ਗਈ ਕਮਾਲ, ਹੋ ਗਈ। ਹੋਇਆ ਮੋੜ ਓਏ ਨੌਜਵਾਨਾਂ, ਮੋੜਨੀ ਪੈਣੀ ਆ। ਬੱਜੂ ਮਿਸ ਕਾਲ ਜਾਂ ਬੱਜੂ ਬੰਦੇ ਖਾਣੀ। ਦੇਖੋ ਸਾਹਮਣੇ, ਸਾਹਮਣੇ, ਕਿਆ ਬਾਤ ਹੈ।
ਸਿਰੇ ਪਹਿਲਾ ਨਾਮ ਕਹਿ ਦਿਓ, ਦੂਜਾ ਨਾਮ ਕਹਿ ਦਿਓ, ਕੋਈ ਚੱਕਰ ਨਹੀਂ।
ਨਾਲ ਅਰਸ਼ ਧਨੋਆ ਜੀ, ਪ੍ਰਧਾਨ ਖਾਲਸਾ ਕਾਲਜ, ਪ੍ਰਦੀਪ ਮਹੋਤਾ ਜੀ, ਜੁਆਇੰਟ ਸੈਕਟਰੀ ਹਲਕਾ ਰੂਪਨਗਰ। ਵੇਖਣੇ ਪੈਂਦੇ ਨੇ, ਪਰ ਫਿਰ ਵੀ ਮੇਰੇ ਵੀਰੋ ਸਮੇਂ ਦੇ ਵਿੱਚੋਂ ਸਮਾਂ ਆਪਦੇ ਖੇਡ ਮੇਲੇ ਉੱਪਰ ਇਹਨਾਂ ਵੀਰਾਂ ਨੇ ਕੱਢਿਆ।
ਇਹ ਵਾਲੀਬਾਲ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਸੋ ਸਾਡੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਯੂਥ ਕਲੱਬ ਦੇ ਪ੍ਰਧਾਨ ਜਗਪਾਲ ਸਿੰਘ ਜੀ ਤੇ ਯੂਥ ਕੋਆਰਡੀਨੇਟਰ ਪ੍ਰਿੰਸ ਤੇ ਹੋਰ ਸਾਡੇ ਬਲਾਕ ਪ੍ਰਧਾਨ ਪੱਪੀ ਚਤਾਮਲੀ ਜੀ, ਅਮਰੀਕ ਸਿੰਘ ਜੀ, ਸਾਡੇ ਕੰਦਰਾਲੀ ਤੋਂ ਜਗਤਾਰ ਸਿੰਘ ਜੀ ਰੰਗੀਆਂ, ਸਾਰੇ ਅੱਜ ਪਹੁੰਚੇ ਨੇ। ਸੋ ਮੈਂ ਇਹਨਾਂ ਦਾ ਇਹ ਪਹਿਲਾ ਟੂਰਨਾਮੈਂਟ ਹੈ, ਸਭ ਇਹਨਾਂ ਨੂੰ ਸ਼ੁਭ ਇੱਛਾਵਾਂ ਮੈਂ ਦਿੰਦਾ। ਸਾਡੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਜਗਦੇਵ ਸਿੰਘ ਜੀ।
ਤਾਂ ਆਪਣੇ ਰੁਝੇਵੇਂ ਸਮੇਂ ਦੇ ਵਿੱਚੋਂ ਸਮਾਂ ਕੱਢਿਆ ਇਸ ਖੇਡ ਮੇਲੇ ਦੇ ਉੱਪਰ, ਜਿਵੇਂ ਕਹਿੰਦੇ ਹੁੰਦੇ ਵੀ ਭਰਵੀਂ ਹਾਜ਼ਰੀ ਹੈ। ਡਾਕਟਰ ਚਰਨਜੀਤ ਸਿੰਘ ਜੀ, ਹਲਕਾ ਵਿਧਾਇਕ ਸ੍ਰੀ ਚਮਕੌਰ ਸਾਹਿਬ।
ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸਪੋਰਟਸ ਕਲੱਬ ਮੋਰਿੰਡਾ ਵੱਲੋਂ ਸ਼ਹਿਰ ਮੋਰਿੰਡੇ ਵਿੱਚ 5 ਨਵੰਬਰ 2025 ਦਿਨ ਗੁਰਪੁਰਬ ਨੂੰ ਵਾਲੀਬਾਲ ਦਾ ਪਹਿਲਾ ਟੂਰਨਾਮੈਂਟ ਕਰਵਾਇਆ ਹੈ, ਜਿਹਦਾ ਪਹਿਲਾ ਇਨਾਮ 21,000 ਤੇ ਦੂਜਾ ਇਨਾਮ 11,000 ਹੈ। ਇੱਥੇ ਬਹੁਤ ਦੂਰ ਦੂਰ ਤੋਂ ਟੀਮਾਂ ਆਈਆਂ, ਜਿਵੇਂ ਕਿ ਪੰਜਾਬ, ਹਰਿਆਣਾ, ਹਿਮਾਚਲ, ਹਰੇਕ ਪਾਸੇ ਤੋਂ ਟੀਮ ਆਈ ਹੈ। ਤੇ ਆਪਣਾ ਕਲੱਬ ਸ਼ੁਰੂ ਇਸ ਕੰਮ ਲਈ ਹੋਇਆ ਹੈ ਕਿ ਆਪਾਂ ਗੇਮਾਂ ਨੂੰ ਪ੍ਰਮੋਟ ਕਰ ਸਕੀਏ, ਜਿਹੜੇ ਵੀ ਨਵੇਂ ਪਲੇਅਰ ਆ ਉਹਨਾਂ ਨੂੰ ਗਾਹਾਂ ਆਉਣ ਦਾ ਮੌਕਾ ਮਿਲੇ। ਤੇ ਸਾਨੂੰ ਉਮੀਦ ਆ ਵੀ ਤੁਸੀਂ ਸਾਰੇ ਆਪਣੀ ਸਪੋਰਟ ਸਾਡੇ ਨਾਲ ਇਦਾਂ ਹੀ ਬਣਾ ਕੇ ਰੱਖੋਗੇ। ਆਪਣਾ ਇਹ ਟੂਰਨਾਮੈਂਟ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਤੇ ਉਮੀਦ ਆ ਵੀ ਗਾਹਾਂ ਵਾਲੇ ਟੂਰਨਾਮੈਂਟ ਵੀ ਇਦਾਂ ਹੀ ਸਫਲ ਹੋਣਗੇ। ਤੇ ਅਸੀਂ ਜਿਵੇਂ ਵੀ ਨਵੀਂ ਯੂਥ ਆਉਂਦੀ ਆ, ਟੂਰਨਾਮੈਂਟ ਕਰਵਾਉਣ ਦਾ ਵਿੱਚ ਇੱਕ ਮੋਟਿਵ ਹੁੰਦਾ ਵੀ ਕੋਈ ਵੀ ਨਵੇਂ ਪਲੇਅਰ ਆਉਂਦੇ ਆ, ਕੋਈ ਵੀ ਬੱਚੇ ਆ ਕੇ ਅੱਜ ਦੇਖਦੇ ਆ, ਉਹਨਾਂ ਨੂੰ ਮਤਲਬ ਇੱਕ ਇੰਸਪਾਇਰੇਸ਼ਨ ਮਿਲੇ ਵੀ ਜੀ ਉਹ ਪਲੇਅਰ ਆ, ਉਹਨਾਂ ਦਾ ਮਾਣ ਸਤਿਕਾਰ ਹੁੰਦਾ ਤੇ ਕੱਲ੍ਹ ਨੂੰ ਅਸੀਂ ਵੀ ਪਲੇਅਰ ਬਣਨਾ, ਤਾਂ ਕਿ ਉਹ ਨਸ਼ਿਆਂ ਦੀ ਜਗ੍ਹਾ ਗੇਮਾਂ ਵੱਲ ਨੂੰ ਆਪਣਾ ਨਾਮ ਚਮਕਾਉਣ।
ਰੱਖੇ ਜਾਣੇ ਆ ਤੇ ਚਾਰ ਦੇ ਚਾਰਾਂ ਜੇਤੂਆਂ ਨੂੰ।